ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਆਪਣੀ ਹੈਗੀ ਹੈ PYQ ਦੀ ਪ੍ਰੀਵੀਅਸ ਈਅਰ ਕੁਐਸਚਨ, ਜਿਹੜੇ ਕਿ Punjab Police TCS ਦੇ ਵਿੱਚ ਤੇ PSSSB ਦੇ ਵਿੱਚ ਆਉਂਦੇ ਆ, ਠੀਕ ਹੈ ਜੀ। ਉਹਨਾਂ ਦੀ 14ਵੀਂ ਕਲਾਸ ਅੱਜ, ਠੀਕ ਹੈ ਜੀ। ਉਹਨਾਂ ਦੀ 14ਵੀਂ ਕਲਾਸ ਹੈ, ਜਿਹਦੇ ਵਿੱਚ ਆਪਾਂ ਕਾਫੀ ਚੀਜ਼ਾਂ ਡਿਸਕਸ ਕਰਾਂਗੇ। ਚਲੋ ਜੀ, ਚੱਲਦੇ ਹਾਂ, ਠੀਕ ਹੈ ਜੀ। ਤੇ ਬਾਕੀ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਠੀਕ ਹੈ ਜੀ, ਪਟਵਾਰੀ ਦੀ, ਕਲਰਕ ਦੀ, BDO ਦੀ, ਗਰੁੱਪ ਡੀ ਦੀਆਂ ਜਿਹੜੀਆਂ ਪੋਸਟਾਂ ਆਉਂਦੀਆਂ, ਠੀਕ ਹੈ ਜੀ, ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ, ਇਹਨਾਂ 'ਚੋਂ ਕੋਈ ਮਰਜ਼ੀ ਇੱਕ ਬੈਚ ਲੈ ਲਓ ਰਾਜੇ, ਅਲੱਗ-ਅਲੱਗ ਲੈਣ ਦੀ ਲੋੜ ਨਹੀਂ, ਉਹਦੇ 'ਚ ਤੁਹਾਡਾ ਸਾਰਾ ਕੁਝ ਕਵਰ ਹੋ ਜਾਊਗਾ। ਐਪ ਡਾਊਨਲੋਡ ਕਰਨੀ ਹੈ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿਹਦੇ ਬੱਚਿਆਂ ਕੋਲ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਤੇ ਕਲਾਸ ਪਲੱਸ ਨੇ ਕੋਡ ਵੀ ਫਿਲ ਕਰਨਾ ਹੁੰਦਾ XXRAM। ਇਹ ਆਈਫੋਨ ਵਾਲੇ ਬੱਚੇ ਆ, ਨਾਰਮਲ ਐਂਡਰੋਇਡ ਵਾਲੇ ਬੱਚੇ ਡਾਊਨਲੋਡ ਕਰ ਸਕਦੇ ਆ। ਕਿਸੇ ਬੈਚ ਤੋਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ ਰਾਜੇ। ਸਾਰੀਆਂ ਕਲਾਸਾਂ ਤੁਹਾਡੀਆਂ ਜ਼ੀਰੋ ਲੈਵਲ ਤੋਂ ਹੋਣਗੀਆਂ। ਮੈਥ ਅਤੇ ਇੰਗਲਿਸ਼ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਂਦਾ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਫੀਸ ਹੈ, ਜਿਹਦੇ ਵਿੱਚ ਤੁਹਾਨੂੰ ਵਿਦ ਨਾਲ PDF ਤੇ ਆਲ ਸਬਜੈਕਟਾਂ ਦੇ ਲੈਕਚਰ ਤੁਹਾਨੂੰ ਪ੍ਰੋਵਾਈਡ ਮਿਲਣਗੇ। ਤੇ ਤੁਹਾਨੂੰ ਪਤਾ ਪੜ੍ਹਾਉਣ ਦਾ ਤਰੀਕਾ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਕੀ ਹੈਗਾ, ਠੀਕ ਹੈ ਜੀ। ਮੈਥ ਇੰਗਲਿਸ਼ ਆਪਾਂ ਇਹੋ ਜਿਹੇ ਤਰੀਕੇ ਨਾਲ ਕਰਵਾਉਣੇ ਹੈਗੇ ਕਿ ਤੁਹਾਡੇ ਪਹਿਲੀ ਵਾਰ 'ਚ ਹੀ ਸਮਝ ਪੈ ਜਾਂਦੀਆਂ ਉਹ ਚੀਜ਼ਾਂ। ਬਾਕੀ ਤੁਹਾਡੀ ਮਿਹਨਤ 'ਤੇ ਡਿਪੈਂਡ ਕਰਦਾ। ਬੈਚ ਵੀ ਸਿਰਫ ਉਹੀ ਕੈਂਡੀਡੇਟ ਜੁਆਇਨ ਕਰਿਓ ਰਾਜੇ ਜਿਹੜੇ ਪੜ੍ਹ ਸਕਦੇ ਨੇ, ਠੀਕ ਹੈ ਜੀ। ਜਿਹੜੇ ਕੈਂਡੀਡੇਟ ਪੜ੍ਹ ਸਕਦੇ ਨੇ, ਜਿਹੜੇ ਕੈਂਡੀਡੇਟ ਦਿਨ ਦੇ ਵਿੱਚ ਟਾਈਮ ਕੱਢ ਸਕਦੇ ਆ ਆਪਦੇ ਵਾਸਤੇ, ਸਿਰਫ ਉਹੀ ਕੈਂਡੀਡੇਟ ਬੈਚ ਜੁਆਇਨ ਕਰਿਓ, ਠੀਕ ਹੈ ਜੀ। ਜੇ ਬੈਚ ਲੈ ਕੇ ਰੱਖਣਾ, ਉਹਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ। ਦੂਸਰੀ ਗੱਲ, ਇਹਦੇ PDF ਜਿਹੜੇ ਤੁਹਾਨੂੰ ਟੈਲੀਗ੍ਰਾਮ ਤੇ ਅਪਲੋਡ ਕਰਤੇ 11 12 ਕਲਾਸ ਤੱਕ, ਬਾਕੀ ਤੁਹਾਡੇ ਹੋ ਜਾਣਗੇ। ਚਲੋ ਜੀ, ਕੀ ਕਹਿ ਰਹੇ ਨੇ ਪਹਿਲੇ ਪ੍ਰਸ਼ਨ ਦੇ ਵਿੱਚ? ਕਹਿੰਦੇ ਜੀ 2011 ਦਾ ਜਿਹੜੀ ਮਰਦਮਸ਼ੁਮਾਰੀ ਹੋਈ ਸੀ, ਠੀਕ ਹੈ ਜੀ, ਉਹਦੇ ਅਨੁਸਾਰ ਕਹਿੰਦੇ ਆਪਣੇ ਪੰਜਾਬ ਦੀ ਜਿਹੜੀ ਪਾਪੂਲੇਸ਼ਨ ਹੈ, ਵੈਸੇ ਤਾਂ ਤੁਹਾਨੂੰ ਪਤਾ ਕਿ ਪੰਜਾਬ ਦੀ ਪਾਪੂਲੇਸ਼ਨ 2.77 ਲੱਖ ਦੇ ਕਰੀਬ ਆਉਂਦੀ ਹੈ, ਠੀਕ ਹੈ ਜੀ, 2.77 ਲੱਖ, ਠੀਕ ਹੈ ਜੀ। ਤੇ ਉਹ ਤਾਂ ਹੈਗੀ ਆਪਣੀ ਸਾਰੀ ਜਿੰਨੀ ਹੈਗੀ ਹੈ, ਹੈ ਨਾ, ਵਸੋਂ ਆਪਣੀ। ਕਹਿੰਦੇ ਉਹਦੇ ਵਿੱਚ ਜੇ ਆਪਾਂ ਪਰਸੈਂਟੇਜ ਕੱਢੀਏ, ਠੀਕ ਹੈ ਜੀ, ਪਰਸੈਂਟੇਜ ਕੱਢੀਏ ਤਾਂ ਪੇਂਡੂ ਆਬਾਦੀ ਕਿੰਨੀ ਹੈ, ਜਿਹੜੇ ਸਾਡੇ ਵਰਗੇ ਪਿੰਡਾਂ ਦੇ ਵਿੱਚ ਬੈਠੇ ਆ, ਮੇਰੇ ਵਰਗੇ ਕਿੰਨੇ ਕੁ ਬੈਠੇ ਆ ਪਤੰਦਰ, ਖੁੰਡਾਂ ਖੁੰਡਾਂ ਵਾਲੇ, ਜਿਹੜੇ ਖੁੰਡਾਂ ਜਿਹੇ ਬੈਠੇ ਨੇ, ਛੱਪੜ ਤੇ ਬੈਠੇ ਹੁੰਦੇ ਆ, ਸਾਰੇ ਵਿੱਚ ਪਾਉਣੇ ਆ ਆਪਾਂ ਉਹ, ਠੀਕ ਹੈ ਜੀ। ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਗਾ, ਛੱਡਣਾ ਨਹੀਂ ਹੈਗਾ। ਉਹਨਾਂ ਦੀ ਵੀ ਗੱਲ ਕਰ ਰਹੇ ਆ ਕਿ ਜਿਹੜੇ ਖੁੰਡਾਂ ਜਿਹੇ 'ਤੇ ਬੈਠੇ ਹੁੰਦੇ ਆ ਪਿੰਡਾਂ ਦੇ ਵਿੱਚ, ਠੀਕ ਹੈ ਜੀ, ਤੇ ਉਹਨਾਂ ਸਣੇ ਆਪਣੀ ਵਸੋਂ ਕਿੰਨੀ ਬਣਦੀ ਹੈ, ਠੀਕ ਹੈ ਜੀ। ਆਹ ਪਰਸੈਂਟੇਜ ਦੱਸਣੇ ਆ। ਪਰਸੈਂਟ ਦੇ ਹਿਸਾਬ ਤੇ ਜੀ 62.51% ਜਨਤਾ ਆਪਣੀ ਪੰਜਾਬ ਦੀ ਹੈ ਜਿਹੜੀ, ਉਹ ਪਿੰਡਾਂ ਦੇ ਵਿੱਚ ਰਹਿੰਦੀ ਹੈ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ, ਪਰਸੈਂਟੇਜ ਹੈ ਆਪਣੀ। ਟੋਟਲ ਆਪਣੇ ਵਸੋਂ 2.77 ਲੱਖ ਹੈਗੀ। ਇਸ ਤੋਂ ਬਾਅਦ ਅਗਲਾ ਕਹਿੰਦੇ 6 ਤੋਂ ਲੈ ਕੇ 14 ਸਾਲ ਦੀ ਉਮਰ ਤੱਕ ਬੱਚੇ ਜਾਂ ਬਾਲ ਨੂੰ ਸਿੱਖਿਆ ਦੇ ਮੌਕੇ ਪ੍ਰਦਾਨ ਕਰਨ ਦਾ ਫਰਜ਼ ਕਿਸ ਸੰਵਿਧਾਨ ਦੇ ਸੋਧ ਐਕਟ ਦੁਆਰਾ ਜੋੜਿਆ ਗਿਆ? ਤੁਸੀਂ ਸੁਣਿਆ ਹੋਊਗਾ ਕਿ 6 ਤੋਂ ਲੈ ਕੇ 14 ਸਾਲ ਤੱਕ ਬੱਚੇ ਨੂੰ ਜਿਹੜੀ ਪੜ੍ਹਾਈ ਹੈ ਉਹ ਲਾਜ਼ਮੀ ਹੈ ਤੇ ਫ੍ਰੀ ਹੈ, ਠੀਕ ਹੈ ਜੀ, ਇਹ ਤੁਸੀਂ ਸੁਣਿਆ ਹੋਣਾਗਾ। ਕਹਿੰਦੇ ਜਿਹੜੀ ਚੀਜ਼ ਇਹ ਜੋੜੀ ਗਈ ਹੈ, ਉਹ ਕਿਹੜੇ ਅਮੈਂਡਮੈਂਟ ਦੇ ਤਹਿਤ ਜੋੜੀ ਗਈ ਹੈ? ਇਹ ਤਾਂ ਰਾਜੇ ਤੁਹਾਨੂੰ ਮੈਂ ਬਹੁਤ ਵਾਰੀ ਕਰਵਾ ਕੇ ਗਿਆ ਇਹ ਚੀਜ਼। ਇਹ ਚੀਜ਼ ਨਾਲ ਤਾਂ ਆਪਣੇ ਫੰਡਾਮੈਂਟਲ ਰਾਈਟ ਦੇ ਵਿੱਚ ਮੈਂਸ਼ਨ ਕੀਤੀ ਹੋਈ ਹੈ, ਫੰਡਾਮੈਂਟਲ ਰਾਈਟ ਦੇ ਵਿੱਚ ਹੀ ਮੈਂਸ਼ਨ ਕੀਤੀ ਹੋਈ ਹੈ। ਦੂਸਰੀ ਜਿਹੜੀ ਇਹ ਚੀਜ਼ ਹੈ, ਇਹ ਆਪਣੀ ਮੈਂਸ਼ਨ ਕੀਤੀ ਗਈ ਹੈ ਫੰਡਾਮੈਂਟਲ ਡਿਊਟੀਜ਼ ਦੇ ਵਿੱਚ, ਫੰਡਾਮੈਂਟਲ ਡਿਊਟੀ ਦੇ ਵਿੱਚ ਪਹਿਲਾਂ ਤੁਹਾਨੂੰ ਮੈਂ ਕੀ ਦੱਸਿਆ ਹੋਇਆ ਕਿ ਓਰੀਜਨਲ ਜਦੋਂ ਆਪਣੀਆਂ ਫੰਡਾਮੈਂਟਲ ਡਿਊਟੀਆਂ ਬਣੀਆਂ ਸੀ, ਉਦੋਂ ਆਪਣੀਆਂ ਫੰਡਾਮੈਂਟਲ ਡਿਊਟੀਆਂ 10 ਸੀਗੀਆਂ। ਇਦੋਂ ਬਾਅਦ ਇਹਨਾਂ ਨੇ ਕੀ ਕੀਤਾ? 86ਵਾਂ ਅਮੈਂਡਮੈਂਟ ਕੀਤਾ, ਸੰਸ਼ੋਧਨ ਕੀਤਾ 2002 ਦੇ ਵਿੱਚ। ਉਦੋਂ ਇਹਨਾਂ ਨੇ ਜੀ ਇੱਕ ਡਿਊਟੀ ਹੋਰ ਜੋੜ ਕੇ ਟੋਟਲ ਕਿੰਨੀਆਂ ਫੰਡਾਮੈਂਟਲ ਡਿਊਟੀਆਂ ਬਣਾਤੀਆਂ? 11 ਬਣਾਤੀਆਂ। 11ਵੀਂ ਜਿਹੜੀ ਫੰਡਾਮੈਂਟਲ ਡਿਊਟੀ ਸੀ ਰਾਜੇ, ਉਹ ਇਹੀ ਸੀਗੀ ਜਿਹੜੀ ਤੁਹਾਨੂੰ ਮੈਂ ਸਾਹਮਣੇ ਕਰ ਗਿਆ ਕਿ 6 ਤੋਂ ਲੈ ਕੇ 14 ਸਾਲ ਤੱਕ ਬੱਚੇ ਨੂੰ ਫ੍ਰੀ ਪੜ੍ਹਾਈ ਕਰਵਾਉਣੀ ਹੈ ਭਾਈ ਆਪਾਂ। 86ਵਾਂ ਅਮੈਂਡਮੈਂਟ 2002, ਇਹ ਵੀ ਪੁੱਛਿਆ ਜਾ ਸਕਦਾ ਕਦੋਂ ਹੋਇਆ ਸੀ। ਤੇ ਇਹਦੇ ਵਿੱਚ ਗੱਲ ਕੀਤੀ ਗਈ ਸੀ, ਪਹਿਲਾਂ ਫੰਡਾਮੈਂਟਲ ਡਿਊਟੀਆਂ 10 ਸੀ, ਇਹਦੇ ਸਣੇ 11 ਹੋ ਚੁੱਕੀਆਂ। ਓਕੇ ਜੀ, ਦੱਸ ਦਿਆ ਕਰੋ ਲੈਕਚਰ ਕਿਵੇਂ ਲੱਗਿਆ, ਸ਼ੇਅਰ ਸ਼ੁਰੂ ਕਰ ਦਿਆ ਕਰੋ। ਠੀਕ ਹੈ ਜੀ, ਚਲੋ। ਕਹਿੰਦੇ ਕਿਸੇ ਜੱਜ ਨੂੰ ਹਟਾਉਣ ਦੀ ਵਿਧੀ, ਤੁਹਾਨੂੰ ਇੱਕ ਚੀਜ਼ ਦਾ ਪਤਾ ਹੋਣਾ ਚਾਹੀਦਾ, ਚਾਹੇ ਕਿਸੇ ਪ੍ਰੈਜ਼ੀਡੈਂਟ ਨੂੰ ਹਟਾਉਣਾ ਗਾ, ਠੀਕ ਹੈ ਜੀ, ਚਾਹੇ ਕਿਸੇ ਜੱਜ ਨੂੰ ਹਟਾਉਣਾ ਗਾ, ਚਾਹੇ ਗਵਰਨਰ ਨੂੰ ਹਟਾਉਣਾ, ਇਹਨਾਂ ਸਾਰਿਆਂ ਨੂੰ। ਦੇਖੋ, ਗਵਰਨਰ ਨੂੰ ਤਾਂ ਵੈਸੇ ਰਾਸ਼ਟਰਪਤੀ ਹਟਾ ਸਕਦਾ, ਉਹਨਾਂ ਮਤਾ ਮੁਤਾ ਪਾਸ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਰਾਸ਼ਟਰਪਤੀ ਨੇ ਕਹਿਤਾ ਬਸ ਤੂੰ ਗੱਦੀ ਤੋਂ ਲਾਹ ਤਾ, ਨਾਲ ਨਾਲ ਲੈ ਜਾਊਗਾ ਉਹ। ਠੀਕ ਹੈ ਜੀ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ। ਕਹਿੰਦੇ ਕਿਸੇ ਜੱਜ ਨੂੰ ਹਟਾਉਣਾ ਜਾਂ ਰਾਸ਼ਟਰਪਤੀ ਨੂੰ ਹਟਾਉਣਾ, ਉਹਦੇ ਵਾਸਤੇ ਇੱਕ ਮਤਾ ਹੁੰਦਾ ਗਾ। ਉਹਦੇ ਵਾਸਤੇ ਕੀ ਪਾਸ ਕੀਤਾ ਜਾਂਦਾ? ਕਿ ਬਿੱਲ ਪਾਸ ਕੀਤਾ ਜਾਂਦਾ ਗਾ। ਤੁਹਾਨੂੰ ਇਹ ਦੇਖੋ, ਜਿਹੜਾ ਇਹ ਅਮੈਂਡਮੈਂਟ ਹੈ, ਇਹ ਆਪਾਂ ਵਿਧੀ ਲੈ ਕੇ ਆਏ ਕਿ ਭਾਈ ਕਿਸੇ ਆਪਾਂ ਜੱਜ ਨੂੰ, ਰਾਸ਼ਟਰਪਤੀ ਨੂੰ, ਕਿਸੇ IPS ਅਧਿਕਾਰੀ ਨੂੰ, ਕਿਸੇ ਨੂੰ ਵੀ ਹਟਾਉਣਾ ਗਾ, ਉਹਦੇ ਬਾਰੇ ਜਿਹੜੀ ਆਪਾਂ ਵਿਧੀ ਲੈਤੀ ਹੋਈ ਹੈ, ਕਿਵੇਂ ਉਹਨੂੰ ਹਟਾ ਸਕਦੇ ਹਾਂ, ਇਹ ਆਪਾਂ USA ਤੋਂ ਲੈਤੀ ਹੋਈ ਹੈ, USA ਸੰਵਿਧਾਨ ਤੋਂ ਬੋਰੋ ਕੀਤੀ ਹੋਈ ਹੈ। ਇਹ ਚੀਜ਼ ਤੁਹਾਨੂੰ ਮੈਂ ਕਰਵਾ ਕੇ ਵੀ ਗਿਆ ਹੋਇਆ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਠੀਕ ਹੈ ਜੀ, ਕਿਵੇਂ ਤੋਂ ਪੁੱਛਣਾ ਕਿ ਇੰਪੀਚਮੈਂਟ ਹੈ ਜਿਹੜੀ, ਇੰਪੀਚਮੈਂਟ ਹੈ, ਕਿਸੇ ਨੂੰ ਹਟਾਉਣਾ ਗਾ, ਠੀਕ ਹੈ ਜੀ, ਗੱਦੀ ਤੋਂ ਲਾਹੁਣਾ ਉਹਦੇ ਤੋਂ, ਤਾਂ ਇਹ ਜਿਹੜਾ ਅਮੈਂਡਮੈਂਟ ਲੈਤਾ ਹੋਇਆ, ਜਿਹੜੀ ਵਿਧੀ ਲੈਤੀ ਹੋਈ, ਕਿਸ ਤਰ੍ਹਾਂ ਕਿਸੇ ਨੂੰ ਹਟਾ ਸਕਦੇ ਹਾਂ, ਇਹ ਆਪਾਂ USA ਤੋਂ ਲੈਤੀ ਹੋਈ ਹੈ। ਕਹਿੰਦੇ ਕਿੰਨੇ ਹਿੱਸੇ VOTING ਹੋਣੀ ਚਾਹੀਦੀ ਹੈ? ਲੋਕ ਪਹਿਲਾਂ ਮਤਾ ਪਾਸ ਹੋਊਗਾ। ਮਤਾ ਤੁਸੀਂ ਲੋਕ ਸਭਾ ਦੇ ਵਿੱਚ ਵੀ ਪਾਸ ਕਰ ਸਕਦੇ ਹੋ, ਰਾਜ ਸਭਾ ਦੇ ਵਿੱਚ ਵੀ ਪਾ ਸਕਦੇ ਹੋ, ਪਹਿਲਾਂ ਦੋਨੋਂ 'ਚੋਂ ਕਿਸੇ ਮਰਜ਼ੀ ਲੈ ਸਕਦੇ ਹੋ। ਤੇ ਫਿਰ ਆ ਜੇ ਉੱਥੇ ਕੀ ਹੋਣਾ ਚਾਹੀਦਾ? ਉੱਥੇ ਇੰਨੇ ਬੰਦੇ ਸਹਿਮਤ। ਹੁਣ ਲੋਕ ਸਭਾ ਦੇ ਵਿੱਚ ਮਤਾ ਪਾਤਾ ਆਪਾਂ, ਠੀਕ ਹੈ ਜੀ, ਲੋਕ ਸਭਾ ਦੇ ਵਿੱਚ ਮਤਾ ਪਾਤਾ, ਮੰਨ ਲਓ 30 ਬੰਦੇ ਬੈਠੇ ਲੋਕ ਸਭਾ ਦੇ ਵਿੱਚ, ਠੀਕ ਹੈ ਜੀ, ਕਿ ਭਾਈ ਸਾਨੂੰ ਆਹ ਰਾਸ਼ਟਰਪਤੀ ਜਿਹੜਾ ਪਸੰਦ ਨਹੀਂ ਹੈਗਾ, ਅਸੀਂ ਇਹਨੂੰ ਗੱਦੀ ਤੋਂ ਲਾਹੁਣਾ ਹੈ, ਜਾਂ ਸਾਨੂੰ ਭਾਈ ਆਹ ਜੱਜ ਪਸੰਦ ਨਹੀਂ ਹੈਗਾ, ਅਸੀਂ ਗੱਦੀ ਤੋਂ ਲਾਹੁਣਾ ਹੈ। ਠੀਕ ਹੈ ਜੀ, ਆਪਾਂ ਮਤਾ ਪਾਸ ਕਰਤਾ, 30 ਜਾਣੇ ਬੈਠੇ ਲੋਕ ਸਭਾ ਦੇ ਵਿੱਚ, 30 ਦਾ, ਠੀਕ ਹੈ ਜੀ, 2/3, ਠੀਕ ਹੈ ਜੀ, 30 ਦਾ 2/3, ਕਹਿਣ ਦਾ ਮਤਲਬ ਕਿ 20 ਬੰਦਿਆਂ ਦੀ ਜੇਕਰ ਹਾਂ ਹੈਗੀ ਹੈ ਕਿ ਭਾਈ ਰਾਸ਼ਟਰਪਤੀ ਨੂੰ ਹਟਾਉਣਾ ਗਾ, ਫਿਰ ਇਹ ਬਿੱਲ ਰਾਜ ਸਭਾ 'ਚ ਜਾਊਗਾ। ਰਾਜ ਸਭਾ ਦੇ ਵਿੱਚ ਫਿਰ ਇੰਨੇ ਬੰਦੇ ਦੀ ਲੋੜ ਪਊਗੀ, ਫਿਰ ਜਾ ਕੇ ਕਿਤੇ ਇਹ ਬਿੱਲ ਪਾਸ ਹੋਊਗਾ। ਪਰ ਅੱਜ ਤੱਕ ਇਹ ਚੀਜ਼ ਕਦੇ ਹੋਈ ਨਹੀਂ ਹੈਗੀ। ਤਾਂ ਕਰਕੇ ਕਿੰਨੇ ਲੋਕਾਂ ਦੀ ਲੋੜ ਹੁੰਦੀ ਹੈ? 2/3 ਹਿੱਸਿਆਂ ਦੀ ਲੋੜ ਹੁੰਦੀ ਹੈ। ਕਹਿੰਦੇ ਪੰਜਾਬ ਦਾ ਜਿਹੜਾ ਭੂਗੋਲਿਕ ਏਰੀਆ, ਸਾਰਾ ਖੇਤਰ ਆ, ਉਹ ਕਿੰਨੇ ਵਰਗ ਕਿਲੋਮੀਟਰ ਹੈ? ਵਰਗ ਕਿਲੋਮੀਟਰ ਹੈ, KM2 ਕਿੰਨਾ ਗਾ? ਤਾਂ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, 50,362 ਕਿਲੋਮੀਟਰ ਪਰ ਸਕੁਏਅਰ। ਠੀਕ ਹੈ ਜੀ, ਭੂਗੋਲਿਕ ਖੇਤਰ ਹੈ ਪੰਜਾਬ ਦਾ ਲਗਭਗ ਇੰਨਾ ਗਾ।
ਇਸ ਤੋਂ ਬਾਅਦ ਅਗਲਾ ਕਹਿੰਦੇ ਨਿਰਮਾਣ ਦੇ ਲਿਹਾਜ਼ ਨਾਲ ਦੇਖੀਏ ਜੇਕਰ ਆਪਾਂ, ਮੈਨੂਫੈਕਚਰ ਦੇ ਹਿਸਾਬ 'ਤੇ ਦੇਖੀਏ ਜੇਕਰ ਆਪਾਂ, ਜਿਹੜਾ ਆਪਣਾ ਪੰਜਾਬ ਹੈਗਾ, ਠੀਕ ਹੈ ਜੀ, ਇਹਦੇ ਵਿੱਚ ਪੰਜਾਬ ਦੇ ਵਿੱਚ ਕਿਹੜਾ ਇਹੋ ਜਿਹਾ ਆਪਣਾ ਸ਼ਹਿਰ ਹੈਗਾ ਜਿਹਨੂੰ ਸਾਈਕਲਾਂ ਦੀ ਰਾਜਧਾਨੀ ਕਿਹਾ ਜਾਂਦਾ ਹੈਗਾ, ਸਾਈਕਲ ਦੀ ਰਾਜਧਾਨੀ? ਠੀਕ ਹੈ ਜੀ, ਇਹ ਹੈਗਾ ਆਪਣਾ ਸਭ ਤੋਂ ਵੱਡਾ ਜ਼ਿਲ੍ਹਾ ਅਤੇ ਸਭ ਤੋਂ ਸੰਘਣੀ ਵਸੋਂ ਵਾਲਾ ਜ਼ਿਲ੍ਹਾ। ਠੀਕ ਹੈ ਜੀ, ਲੋਧੀ ਵੰਸ਼ ਨੇ ਜਿਹੜਾ ਇਹ ਵਸਾਇਆ ਸੀ। ਠੀਕ ਹੈ ਜੀ, ਲੋਧੀ ਵੰਸ਼ ਨੇ ਵਸਾਇਆ ਸੀ ਆਗਰਾ ਵੀ ਅਤੇ ਲੁਧਿਆਣਾ ਵੀ। ਠੀਕ ਹੈ ਜੀ, ਤਾਂ ਇਹ ਹੈਗਾ ਆਪਣਾ ਲੁਧਿਆਣਾ। ਠੀਕ ਹੈ ਜੀ, ਬੀ ਨੰਬਰ ਆਪਸ਼ਨ। ਇਹਨੂੰ ਆਪਣਾ ਮਾਨਚੈਸਟਰ ਆਫ ਪੰਜਾਬ ਵੀ ਕਿਹਾ ਜਾਂਦਾ ਹੈਗਾ। ਮਾਨਚੈਸਟਰ ਮਤਲਬ ਕਿ ਇੱਥੇ ਇੰਡਸਟਰੀਅਲ ਏਰੀਆ, ਕਾਰਖਾਨੇ ਜ਼ਿਆਦੇ ਹੈ। ਇਸ ਤੋਂ ਬਾਅਦ ਕਹਿੰਦੇ ਜੀ ਪੰਜਾਬ ਦਾ ਉਹ ਕਿਹੜਾ ਰਵਾਇਤੀ ਨਾਚ ਹੈ? ਰਵਾਇਤੀ ਦਾ ਮਤਲਬ ਪੁਰਾਣਾ ਨਾਚ ਹੈਗਾ, ਜਿਹਦੇ ਵਿੱਚ ਔਰਤਾਂ ਤਾੜੀਆਂ ਵਜਾਉਂਦੀਆਂ ਅਤੇ ਮੱਘਰ ਮਿੱਠੀ ਵਰਗੇ ਨੱਚਦੇ ਆ। ਮੱਘਰ ਮਿੱਠੀ ਵਰਗੇ ਤੁਸੀਂ ਦੇਖੇ ਹੋਣੇ ਆ। ਠੀਕ ਹੈ ਜੀ, ਨੱਚਦੇ ਆ ਅਤੇ ਬੋਲੀਆਂ ਨਾਮਕ ਛੋਟੇ ਛੋਟੇ ਦੋਹੇ ਗਾਏ ਜਾਂਦੇ ਆ। ਉਹਨੂੰ ਆਪਾਂ ਕੀ ਕਹਿੰਦੇ ਆ ਸੋਹਣਿਓ? ਕੀ ਕਹਿੰਦੇ ਆ ਆਪਾਂ ਉਹਨੂੰ? ਉਹਨੂੰ ਆਪਾਂ ਕਹਿੰਦੇ ਗਿੱਧਾ। ਗਿੱਧੇ ਦੇ ਵਿੱਚ ਬੋਲੀਆਂ ਪਾਈਆਂ ਜਾਂਦੀਆਂ ਹੈਗੀਆਂ, ਬੋਲੀਆਂ ਤੋਂ ਬਾਅਦ ਤਾੜੀਆਂ ਵੱਜਦੀਆਂ ਹੈਗੀਆਂ, ਉਹ ਚੀਜ਼ ਕਿਹਾ ਜਾਂਦਾ ਗਿੱਧਾ। ਠੀਕ ਹੈ ਜੀ, ਕਹਿੰਦੇ ਇਹਨਾਂ ਦੇ ਵਿੱਚੋਂ ਪੰਚਾਇਤੀ ਰਾਜ ਸਿਸਟਮ ਜੇਕਰ ਆਪਾਂ ਦੇਖਦੇ ਹਾਂ, ਪੰਚਾਇਤੀ ਰਾਜ ਪ੍ਰਣਾਲੀ ਜੇਕਰ ਆਪਾਂ ਦੇਖਦੇ ਹਾਂ, ਕਿਹੜੀ ਅਨੁਸੂਚੀ ਦੇ ਵਿੱਚ ਪੰਚਾਇਤੀ ਰਾਜ ਦੀ ਗੱਲ ਕੀਤੀ ਗਈ ਹੈ? 11ਵੀਂ ਅਨੁਸੂਚੀ ਦੇ ਵਿੱਚ। ਨਗਰ ਪਾਲਿਕਾ ਦੀ ਗੱਲ ਕਿਹਦੇ 'ਚ ਕੀਤੀ ਗਈ ਹੈ? ਮਿਊਨਸੀਪਲ ਕਮੇਟੀ ਦੀ 12ਵੀਂ ਅਨੁਸੂਚੀ ਦੇ ਵਿੱਚ। ਕਿਹੜੇ ਅਮੈਂਡਮੈਂਟ ਦੇ ਤਹਿਤ ਇਹ ਜੋੜੀਆਂ ਗਈਆਂ, ਤੁਸੀਂ ਕਮੈਂਟ ਦੇ ਵਿੱਚ ਦੱਸਿਓ, ਤਿੰਨ ਚਾਰ ਵਾਰੀ ਕਰਵਾ ਕੇ ਗਿਆ ਹੋਇਆ। ਕਿਹੜਾ ਕਥਨ ਸਹੀ ਨਹੀਂ ਹੈਗਾ, ਇਹ ਕਹਿ ਰਹੇ ਨੇ ਆਪਾਂ ਨੂੰ। ਕਹਿੰਦੇ ਜੀ ਜਿਹੜਾ ਗ੍ਰਾਮ ਸਭਾ ਦਾ ਮੁਖੀ ਹੁੰਦਾ ਉਹਨੂੰ ਸਰਪੰਚ ਕਿਹਾ ਜਾਂਦਾ ਹੈਗਾ। ਠੀਕ ਹੈ ਜੀ, ਅਤੇ ਜਿਹੜਾ ਪੰਚਾਇਤਾਂ ਦੁਆਰਾ ਚੁਣੇ ਗਏ ਮੈਂਬਰ ਹੁੰਦਾ ਉਹਨੂੰ ਪੰਚ ਕਿਹਾ ਜਾਂਦਾ। ਇਹ ਦੋਨੇ ਲਾਈਨਾਂ ਬਿਲਕੁਲ ਸਹੀ ਹੈ। ਪੰਚਾਇਤੀ ਰਾਜ ਪ੍ਰਣਾਲੀ ਦੀ ਸਭ ਤੋਂ ਬੁਨਿਆਦੀ ਇਕਾਈ ਜ਼ਿਲ੍ਹਾ ਪ੍ਰੀਸ਼ਦ ਨਹੀਂ ਜੀ, ਮੋਸਟ ਬੇਸਿਕ ਯੂਨਿਟ, ਬੇਸਿਕ ਯੂਨਿਟ ਇਹ ਨਹੀਂ ਹੈਗੀ। ਠੀਕ ਹੈ ਜੀ, ਉਹ ਆਪਣੀ ਗ੍ਰਾਮ ਸਭਾ ਹੀ ਹੈਗੀ। ਠੀਕ ਹੈ ਜੀ, ਇਹ ਤੀਸਰੀ ਆਪਸ਼ਨ ਗਲਤ ਹੈਗੀ। ਠੀਕ ਹੈ ਜੀ, ਡੀ ਨੰਬਰ ਆਪਸ਼ਨ ਕੋਈ ਨਹੀਂ, ਕਿਉਂ ਨਹੀਂ ਹੈਗਾ, ਆਹ ਹੈਗੀ ਹੈ। ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਹੈ, ਇਹਨੇ ਗਲਤ ਕਿਹਾ, ਗਲਤੀ ਆਪਣਾ ਸਹੀ ਆਨਸਰ ਹੈਗਾ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਕਿਹੜੀ ਸ਼ਹਿਰੀ ਸਥਾਨਕ ਸੰਸਥਾ ਰੱਖਿਆ ਮੰਤਰਾਲੇ ਦੇ ਪ੍ਰਬੰਧਕੀ ਨਿਯੰਤਰਣ ਦੇ ਅਧੀਨ ਆਉਂਦੀ ਹੈ? ਕਹਿੰਦੇ ਇਹਨਾਂ ਦੇ ਵਿੱਚੋਂ ਉਹ ਕਿਹੜੀ ਸ਼ਹਿਰ ਦੀ ਇੱਕ ਸਥਾਨਕ ਸੰਸਥਾ ਹੈਗੀ, ਠੀਕ ਹੈ ਜੀ, ਜਿਹਦਾ ਸਾਰਾ ਜ਼ਿੰਮੇਦਾਰੀ ਜਾਂ ਜਿਹਨੂੰ ਚਲਾਉਣ ਦੀ ਜ਼ਿੰਮੇਦਾਰੀ ਜਾਂ ਜਿਹਦੇ ਉੱਪਰ ਜਿਹੜਾ ਹੁਕਮ ਚੱਲਦਾ ਗਾ, ਉਹ ਕਿਹਦਾ ਚੱਲਦਾ ਜੀ? ਉਹ ਚੱਲਦਾ ਗਾ ਸੰਸਥਾ ਮੰਤਰਾਲੇ ਦਾ, ਜਿਹਨੂੰ ਆਪਾਂ ਕਹਿੰਦੇ ਹਾਂ ਡਿਫੈਂਸ ਮਿਨਿਸਟਰੀ ਦਾ ਚੱਲਦਾ ਗਾ। ਕਾਹਦੇ 'ਤੇ ਚੱਲਦਾ ਇਹਨਾਂ ਦੇ ਵਿੱਚੋਂ? ਇਹ ਚੱਲਦਾ ਜੀ ਆਪਣਾ ਕੈਂਟੋਨਮੈਂਟ ਬੋਰਡ, ਛਾਉਣੀ ਬੋਰਡ। ਤੁਹਾਨੂੰ ਸਾਰਿਆਂ ਨੂੰ ਪਤਾ ਛਾਉਣੀ ਦੇ ਵਿੱਚ ਕਿਹਦੀ ਚੱਲਦੀ ਹੈ? ਡਿਫੈਂਸ ਮਿਨਿਸਟਰੀ ਚੱਲਦੀ ਹੈ, ਫੌਜ ਦੇ ਅੰਡਰ ਹੀ ਹੁੰਦੀਆਂ ਛਾਉਣੀਆਂ, ਇਹ ਤਾਂ ਕਮਲੇ ਕਮਲੇ ਨੂੰ ਵੀ ਪਤਾ ਗਾ। ਠੀਕ ਹੈ ਜੀ, ਤਾਂ ਡੀ ਨੰਬਰ ਆਪਸ਼ਨ ਹੈ ਬਿਲਕੁਲ ਸਹੀ ਆਨਸਰ ਹੈਗਾ। ਪਰ ਆਪਣੇ ਕਈ ਚੋਬਰ ਪੇਪਰ ਦੇ ਵਿੱਚ ਇਹ ਸਵਾਲ ਵੀ ਗਲਤ ਕਰਕੇ ਆਏ ਆ।
ਚਲੋ ਜੀ, ਪੰਜਾਬ ਦੇ ਕਿਹੜਾ ਤਿਉਹਾਰ ਆ ਉਹ ਜਿੱਥੇ ਸੱਪ ਦੇ ਮਾਲਕ ਗੁੱਗਾ ਪੀਰ ਦੀ ਪੂਜਾ ਕੀਤੀ ਜਾਂਦੀ ਹੈ? ਠੀਕ ਹੈ ਜੀ, ਗੁੱਗਾ ਪੀਰ ਦਾ ਸੰਬੰਧ ਸੱਪ ਨਾਲ ਐਂ ਵੀ ਲਿਖ ਸਕਦੇ ਹੋ। ਕਿੱਥੇ ਪੂਜਾ ਕੀਤੀ ਜਾਂਦੀ ਹੈ, ਕਿਹੜਾ ਤਿਉਹਾਰ ਆ ਉਹ, ਇਹ ਕਹਿ ਰਹੇ ਨੇ ਜੀ ਆਪਾਂ ਨੂੰ। ਕਿਹੜਾ ਤਿਉਹਾਰ ਹੈ ਜੀ ਉਹ? ਉਹ ਹੈਗਾ ਜੀ ਆਪਣਾ ਛਪਾਰ ਦਾ ਮੇਲਾ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਤੇ ਐਕੂਰੇਟ ਆਨਸਰ ਹੈਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਰਾਜੇ, ਜਿੰਨਾ ਵੀਡੀਓ ਨੂੰ ਸ਼ੇਅਰ ਕਰੋਗੇ ਉਨਾ ਤੁਹਾਨੂੰ ਕੰਟੈਂਟ ਮੈਂ ਹੋਰ ਵੀ ਵਧੀਆ ਪ੍ਰੋਵਾਈਡ ਕਰਵਾਉਂਗਾ, ਕਿਉਂਕਿ ਹੌਸਲਾ ਵੱਧ ਜਾਂਦਾ ਇਹਦੇ ਨਾਲ। ਬਾਕੀ ਤੁਹਾਨੂੰ ਇਹ ਨਹੀਂ ਕਿ ਤੁਹਾਨੂੰ ਮੈਂ ਕੰਟੈਂਟ ਦਾ ਉਹੀ ਪ੍ਰੋਵਾਈਡ ਕਰਵਾਉਂਗਾ ਕਿ ਮਾੜਾ ਮੋਟਾ ਚੱਕ ਕੇ, ਤਾਂ ਜਿੰਨੀ ਵੀ ਚੀਜ਼ ਤੁਹਾਨੂੰ ਮੈਂ ਪ੍ਰੋਵਾਈਡ ਕਰਵਾ ਰਿਹਾ, ਜਿਹੜੇ ਬੱਚੇ ਪੜ੍ਹਦੇ ਆ, ਜਿਨ੍ਹਾਂ ਨੂੰ ਪਤਾ ਕੰਟੈਂਟ ਦਾ, ਉਹਨੂੰ ਪਤਾ ਹੁੰਦਾ ਕਿ ਕਿੰਨਾ ਕੁ ਵਜਨ ਹੈ ਇਹ ਚੀਜ਼ ਦੇ ਵਿੱਚ। ਠੀਕ ਹੈ ਜੀ। ਹਰਚੰਦ ਸਿੰਘ ਲੌਂਗੋਵਾਲ ਦਾ ਤੁਸੀਂ ਬਹੁਤ ਨਾਂ ਸੁਣਿਆ ਹੈਗਾ। ਠੀਕ ਹੈ ਜੀ, ਹਰਚੰਦ ਸਿੰਘ ਲੌਂਗੋਵਾਲ ਦਾ, ਜਿਨ੍ਹਾਂ ਨੇ ਜਿਹੜਾ ਆਪਣਾ ਰਾਜੀਵ ਗਾਂਧੀ ਸੀ ਉਹਨਾਂ ਨਾਲ ਦਸਤਖਤ ਕੀਤੇ ਸੀ। ਠੀਕ ਹੈ ਜੀ, ਉਹਨਾਂ ਨਾਲ ਕੀ ਕੀਤੇ ਸੀ? ਦਸਤਖਤ ਕੀਤੇ ਸੀ ਅਤੇ ਇਹਨਾਂ ਨੇ ਇੱਕ ਸਮਝੌਤਾ ਕੀਤਾ ਸੀ। ਠੀਕ ਹੈ ਜੀ, ਅਤੇ ਇਹ ਸਮਝੌਤਾ ਹੋਇਆ ਕਿ ਤੁਸੀਂ ਕਿਸੇ ਕੈਂਡੀਡੇਟ ਨੂੰ ਪਤਾ ਗਾ? ਇਹ ਹੋਇਆ ਸੀ ਜੀ ਆਪਣਾ 24 ਜੁਲਾਈ 1985 ਨੂੰ ਹੋਇਆ ਸੀ ਸਮਝੌਤਾ। ਤੁਹਾਨੂੰ ਪਤਾ ਗਾ ਕਿ ਭਿੰਡਰਾਂ ਵਾਲਾ, ਸੰਤ ਭਿੰਡਰਾਂ ਵਾਲਾ ਕੇਸ ਅਤੇ ਇੰਦਰਾ ਗਾਂਧੀ, ਠੀਕ ਹੈ ਜੀ, ਜਿਹੜਾ ਸਾਰਾ ਕੁਛ ਹੋਇਆ ਸੀ ਤੁਹਾਨੂੰ ਪਤਾ ਹੋਣਾ ਗਾ। ਉਹ ਚੀਜ਼ ਦਾ ਕੀ ਮਤਲਬ ਸਮਝੌਤੇ ਦੀ ਤਰ੍ਹਾਂ ਸਾਈਨ ਕੀਤੀ ਸੀਗੀ, ਭਾਈ ਇਹ ਚੀਜ਼ ਨੂੰ ਆਪਾਂ ਖਤਮ ਕਰ ਲਈਏ ਇੱਥੇ। ਠੀਕ ਹੈ ਜੀ, ਉਸ ਸਮੇਂ ਹਰਚੰਦ ਸਿੰਘ ਲੌਂਗੋਵਾਲ ਸੀ ਇੱਕ ਪਾਸੇ, ਦੂਜੇ ਪਾਸੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਸੀ। ਕਈ ਵਾਰੀ ਪ੍ਰਸ਼ਨ ਇਹ ਵੀ ਪੁੱਛਿਆ ਜਾਂਦਾ ਗਾ ਕਿ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਜਿਨ੍ਹਾਂ ਦੇ ਇਹ ਪੈਕਟ 'ਤੇ ਸਾਈਨ ਹੋਏ ਸੀ, ਠੀਕ ਹੈ ਜੀ, ਰਾਜੀਵ ਲੌਂਗੋਵਾਲ ਪੈਕਟ ਕਹਿੰਦੇ ਹੁੰਦੇ ਇਹਨੂੰ, ਠੀਕ ਹੈ ਜੀ, ਰਾਜੀਵ ਲੌਂਗੋਵਾਲ ਪੈਕਟ, ਤਾਂ ਉਸ ਸਮੇਂ ਮੂਹਰੇ ਕਿਹੜਾ ਪ੍ਰਾਈਮ ਮਿਨਿਸਟਰ ਸੀ ਜਿਹਦੇ ਸਾਈਨ ਹੋਏ ਸੀ ਉਹਦੇ 'ਤੇ? ਤਾਂ ਉਹ ਹੋਏ ਸੀ ਰਾਜੀਵ ਗਾਂਧੀ ਦੇ। ਕਹਿੰਦੇ ਜੀ ਜਿਹੜੇ ਹਰਚੰਦ ਸਿੰਘ ਲੌਂਗੋਵਾਲ ਦਾ ਪਾਰਟੀ ਨਾਲ ਕਿਹੜੀ ਨਾਲ ਸੰਬੰਧ ਸੀ? ਤਾਂ ਇਹ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਸੀ ਇਹਨਾਂ ਦਾ। ਏ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ 'ਤੇ। ਕਹਿੰਦੇ 2021 ਦੇ ਵਿੱਚ ਪੰਜਾਬ ਸਰਕਾਰ ਨੇ ਮੁੱਲਾਂਪੁਰ ਦੇ ਵਿੱਚ ਇੱਕ 50 ਏਕੜ ਟਾਊਨਸ਼ਿਪ ਨੂੰ ਵਿਕਸਿਤ ਕਰਨ ਲਈ ਇੱਕ ਨੀਤੀ ਨੂੰ ਪ੍ਰਵਾਨਗੀ ਦਿੱਤੀ ਸੀ, ਜੋ ਕਿ ਪੰਜਾਬ ਦੇ ਹੇਠਲੇ ਜ਼ਿਲ੍ਹਿਆਂ ਵਿੱਚੋਂ ਕਿਸ ਵਿੱਚ ਸਥਿਤ ਹੈਗੀ? ਠੀਕ ਹੈ ਜੀ, ਪਾਲਿਸੀ ਲੈ ਕੇ ਆਏ ਸੀ 50 ਏਕੜ ਦੀ ਟਾਊਨਸ਼ਿਪ। ਇਹ ਕਿੱਥੇ ਸਥਾਪਿਤ ਕੀਤੀ ਸੀ ਇਹਨਾਂ ਨੇ? ਸਭ ਤੋਂ ਪਹਿਲਾਂ ਇਹ ਸਥਾਪਿਤ ਕੀਤੀ ਸੀ ਜੀ ਲੁਧਿਆਣਾ ਏਰੀਏ ਦੇ ਵਿੱਚ। ਠੀਕ ਹੈ ਜੀ, ਕਿੱਥੇ? ਲੁਧਿਆਣਾ ਏਰੀਏ ਦੇ ਵਿੱਚ। ਦਹੀਂ ਹਾਂਡੀ, ਦਹੀਂ ਹਾਂਡੀ ਕੀ ਹੁੰਦਾ? ਤੁਸੀਂ ਫਿਲਮਾਂ ਦੇ ਵਿੱਚ ਬਹੁਤ ਥਾਵਾਂ 'ਤੇ ਦੇਖਿਆ ਹੋਣਾ ਗਾ ਕਿ ਉਹ ਥੱਲੇ ਇੱਕ ਦੂਜੇ ਦੇ ਉੱਤੇ ਚੜ੍ਹ ਚੜ੍ਹ ਕੇ, ਇੱਕ ਦੂਜੇ ਉੱਤੇ ਚੜ੍ਹ ਚੜ੍ਹ ਕੇ ਤਾਹਾਂ ਜਾ ਕੇ ਨਾ ਉਹ ਇੱਕ ਹਾਂਡੀ ਹੁੰਦੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਪਣੇ ਤੌੜੀ ਕਹਿ ਦਿੰਦੇ ਛੋਟੀ। ਠੀਕ ਹੈ ਜੀ, ਕੁੱਜਾ ਲਾ ਲਓ, ਕੁੱਜਾ ਤਾਂ ਬੜਾ ਛੋਟਾ ਹੁੰਦਾ, ਤੌੜੀ ਹੁੰਦੀ ਹੈ, ਉਹ ਤੌੜੀ ਤਾਹਾਂ ਲਮਕੀ ਦੀ ਹੁੰਦੀ ਹੈਗੀ, ਸ਼ਾਇਦ ਹੋਲੀ ਵਾਲੇ ਦਿਨ ਉਹ ਕਰਦੇ ਹੁੰਦੇ ਆ, ਵਿੱਚ ਉਹਦੇ ਦਹੀਂ ਪਾਈ ਵੀ ਹੁੰਦੀ ਹੈ, ਉਹ ਭੰਨਣੀ ਹੁੰਦੀ ਹੈ ਤਾਹਾਂ ਚੜ੍ਹ ਚੜ੍ਹ ਕੇ। ਠੀਕ ਹੈ ਜੀ, ਬਹੁਤ ਕਾਫੀ ਫਿਲਮਾਂ ਦੇ ਵਿੱਚ ਆਪਾਂ ਦੇਖਿਆ ਹੈਗਾ ਉਹ ਚੀਜ਼। ਕਹਿੰਦੇ ਉਹ ਜਿਹੜੀ ਦਹੀਂ ਹਾਂਡੀ ਆ ਉਹਨੂੰ ਇੱਕ ਗੇਮ ਦਾ ਦਰਜਾ ਦਿੱਤਾ। ਉਹ ਇੱਕ ਵੈਸੇ ਤਾਂ ਆਪਣੇ ਉਹ ਤਿਉਹਾਰ ਦੇ ਨਾਲ ਰਿਲੇਟਡ ਚੀਜ਼ ਸੀ, ਤਿਉਹਾਰ ਦੇ ਦਿਨ ਉਹ ਚੀਜ਼ ਕਰੀ ਜਾਂਦੀ ਸੀ, ਪਰ ਉਹਨੂੰ ਕਹਿੰਦੇ ਭਾਈ ਅਸੀਂ ਇੱਕ ਖੇਡ ਦਾ ਦਰਜਾ ਦਿੱਤਾ, ਉਹਨੂੰ ਖੇਡ ਦਾ ਰੂਪ ਦਿੱਤਾ। ਤਾਂ ਕਿਹਨੇ ਦਿੱਤਾ ਭਾਈ? ਇਹ ਦਿੱਤਾ ਮਹਾਰਾਸ਼ਟਰ ਨੇ, ਮਹਾਰਾਸ਼ਟਰ ਨੇ। ਇਸ ਤੋਂ ਬਾਅਦ ਅਗਲਾ ਕੀ ਕਹਿੰਦੇ?
ਕਹਿੰਦੇ ਜੀ ਏਸ਼ੀਆ ਦਾ ਸਭ ਤੋਂ ਵੱਡੇ 4 metre international liquid mirror telescope ਦਾ ਉਦਘਾਟਨ ਕਿਸ ਰਾਜ ਦੇ ਵਿੱਚ ਕੀਤਾ ਗਿਆ ਹੈਗਾ, ਇਹ ਪੁੱਛ ਰਹੇ ਨੇ ਜੀ। ਤਾਂ ਇਹ ਕੀਤਾ ਗਿਆ ਆਪਣੇ ਉੱਤਰਾਖੰਡ ਦੇ ਵਿੱਚ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਆ। ਕਹਿੰਦੇ ਆਪਣੇ ਸੰਵਿਧਾਨ ਦੇ ਵਿੱਚ ਸੰਵਿਧਾਨ ਦੀ ਧਾਰਾ ਦੇ ਵਿੱਚ 48 ਏ ਨੂੰ ਜੋੜਿਆ ਗਿਆ ਹੈਗਾ। 48 ਏ ਹੈ ਕੀ ਚੀਜ਼? 48 ਏ ਕਿਹਦੇ ਵਿੱਚ ਆਉਂਦਾ ਰਾਜੇ? ਇਹ ਆਉਂਦਾ ਆਪਣਾ DPSP ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ Directive Principle of State Policy, Punjabi ਦੇ ਵਿੱਚ ਕਹਿੰਦੇ ਆਪਾਂ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ, ਜਿਹੜੇ ਕਿ ਆਪਣੇ 36 ਤੋਂ ਲੈ ਕੇ 51 ਤੱਕ ਸੰਵਿਧਾਨ ਦੇ ਪਾਰਟ ਚੌਥੇ ਦੇ ਵਿੱਚ ਆਉਂਦੇ ਆ। ਕੋਈ ਵੀ ਵੈਲਫੇਅਰ ਨਾਲ ਰਿਲੇਟਡ ਕੰਮ ਹੈ, ਉਹ DPSP ਦੇ ਨਾਲ ਹੀ ਵਫਾ ਕਰੂਗਾ। ਠੀਕ ਹੈ ਜੀ। ਤਾਂ ਇਹਨਾਂ ਨੇ ਕਹਿੰਦੇ ਇੱਕ 48 ਏ ਨੂੰ ਜੋੜਤਾ ਸੀ। ਗੱਲ ਕਰਾਂਗੇ 48 ਏ ਕੀ ਹੈਗਾ, ਜਿਸ ਨੇ ਰਾਜ ਦੇ ਵਾਤਾਵਰਨ, ਜੰਗਲਾਂ ਅਤੇ ਜੰਗਲੀ ਜੀਵਾਂ ਦੀ ਰੱਖਿਆ ਕਰਨ ਦਾ ਨਿਰਦੇਸ਼ ਦਿੱਤਾ ਗਾ। ਤਾਂ ਇਹ ਜਿਹੜਾ 48 ਏ DPSP ਦੇ ਵਿੱਚ ਜੋੜਿਆ ਗਿਆ ਹੈਗਾ, ਇਹ ਕਿਹੜੇ ਅਮੈਂਡਮੈਂਟ ਦੇ ਤਹਿਤ ਜੋੜਿਆ ਗਿਆ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਇਹ ਜੋੜਿਆ ਗਿਆ ਜੀ 42ਵਾਂ ਅਮੈਂਡਮੈਂਟ। 42ਵਾਂ ਅਮੈਂਡਮੈਂਟ ਹੋਇਆ ਕਦੋਂ ਸੀ? 1976 ਦੇ ਵਿੱਚ ਹੋਇਆ ਸੀ। ਤੇ 44ਵਾਂ ਅਮੈਂਡਮੈਂਟ ਕਦੋਂ ਹੋਇਆ ਸੀ? ਇਹ ਹੋਇਆ ਸੀ 1978 ਦੇ ਵਿੱਚ। ਠੀਕ ਹੈ ਜੀ, ਇਹ ਵੀ ਯਾਦ ਰੱਖਣਾ। ਪਹਿਲੇ ਆਪਣਾ ਆਨਸਰ ਏ ਨੰਬਰ ਆਪਸ਼ਨ ਹੈਗਾ। ਇਸ ਨੂੰ ਜਿਹੜਾ ਇਹ 42ਵਾਂ ਅਮੈਂਡਮੈਂਟ, ਇਹਨੂੰ ਮਿੰਨੀ ਕਨਸਟੀਟਿਊਸ਼ਨ ਵੀ ਕਿਹਾ ਜਾਂਦਾ, ਕਿਉਂਕਿ ਬਾਹਲੇ ਜ਼ਿਆਦਾ ਉਦੋਂ ਸੋਧਾਂ ਹੋਈਆਂ ਸੀ ਇਹਦੇ ਵੇਲੇ। ਦੇਖੋ ਜੀ, ਜਿਹੜੇ DPSP ਨਾ ਆਪਾਂ ਨੇ ਇਹਨਾਂ ਨੇ ਤਿੰਨ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈਗਾ। ਸਭ ਤੋਂ ਪਹਿਲਾਂ ਸੋਸ਼ਲਿਸਟ ਆ ਜਾਂਦੇ ਆ, ਦੂਜੇ ਤੇ ਗਾਂਧੀਅਨ ਆ ਜਾਂਦੇ, ਤੀਜੇ ਤੇ ਲਿਬਰਲ ਆ ਜਾਂਦੇ ਆ। ਤੁਸੀਂ ਆਹ ਵੀ ਰਹਿਣ ਦਿਓ ਯਾਦ ਕਰਨ ਨੂੰ, ਆਹ ਵੀ ਯਾਦ ਕਰਨ ਨੂੰ ਰਹਿਣ ਦਿਓ, ਪਰ ਇੰਨੇ ਜ਼ਰੂਰ ਯਾਦ ਕਰ ਲਓ ਕਿ ਗਾਂਧੀਅਨ ਪ੍ਰਿੰਸੀਪਲ ਦੇ ਵਿੱਚ ਇੰਨੇ ਕੁ ਆਰਟੀਕਲ ਆਉਂਦੇ ਆ। ਠੀਕ ਹੈ ਜੀ, ਆਪਾਂ ਇੱਕ ਵਾਰੀ ਚਰਚਾ ਕਰ ਲੈਂਦੇ ਇਹਨਾਂ ਤੇ ਕਿ ਕਿਹੜੇ ਕਿਹੜੇ ਇਹ ਹੈਗੇ ਆ। ਦੇਖੋ ਜੀ, ਮੈਂ ਤੁਹਾਨੂੰ ਦੱਸੂਗਾ ਜਿਹੜੇ ਸਿਰਫ ਉਹੀ ਕਰਨੇ ਆ, ਦੂਜੇ ਤੁਸੀਂ ਨਹੀਂ ਕਰਨੇ, ਮੈਂ ਕਰਵਾਉਂਗਾ ਵੀ ਸਿਰਫ ਉਹੀ। ਠੀਕ ਹੈ ਜੀ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਜਿਹੜੇ ਆਉਣਗੇ। ਠੀਕ ਹੈ, ਸੌਰੀ, ਆਹ ਕਰਨਾ 38ਵਾਂ ਕਿ ਵੈਲਫੇਅਰ ਨਾਲ ਰਿਲੇਟਡ ਕੰਮ ਜਿਹੜੇ ਆਉਂਦੇ। ਵੈਲਫੇਅਰ ਕੀ ਹੁੰਦਾ ਗਾ? ਵੈਲਫੇਅਰ ਮੰਨ ਲਓ ਆਪਾਂ ਕਿਸੇ ਦੀ ਭਲਾਈ ਕਰਨੀ, ਉਹਨੂੰ ਵੈਲਫੇਅਰ ਕਹਿ ਦਿੰਦੇ ਆ। ਉਹ ਗੱਲ 38 ਚ ਆਊਗੀ, ਆਰਟੀਕਲ 38 ਦੇ ਵਿੱਚ। ਠੀਕ ਹੈ ਜੀ, ਇਸ ਤੋਂ ਬਾਅਦ 39ਵਾਂ ਨਹੀਂ ਕਰਨਾ। ਠੀਕ ਹੈ ਜੀ, 39ਵਾਂ ਇਹ ਕਰਨਾ। ਕਹਿੰਦੇ ਇਕੁਅਲ ਜਸਟਿਸ, ਸਾਰਿਆਂ ਨੂੰ ਇੱਕੋ ਜਿਹਾ ਨਿਆਂ ਮਿਲੂਗਾ ਅਤੇ ਫ੍ਰੀ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਸਹੂਲਤ ਮਿਲੂਗੀ ਦਵਾਈਆਂ ਦੀ। ਠੀਕ ਹੈ ਜੀ, ਇਸ ਤੋਂ ਬਾਅਦ ਆਰਟੀਕਲ 40 ਦੇ ਵਿੱਚ ਗੱਲ ਕੀਤੀ ਗਈ ਹੈ ਆਰਗੇਨਾਈਜੇਸ਼ਨ ਆਫ ਵਿਲੇਜ ਪੰਚਾਇਤ। ਹੁਣ ਬਹੁਤ ਕੈਂਡੀਡੇਟ ਕਹਿਣਗੇ ਜੀ ਤੁਸੀਂ ਤਾਂ ਸਾਨੂੰ 243 ਕਰਵਾਇਆ ਹੋਇਆ ਪੰਚਾਇਤਾਂ ਬਾਰੇ, ਜੇਕਰ ਆਪਾਂ ਸਾਰੇ ਆਰਟੀਕਲ ਚੱਕਦੇ ਹਾਂ। ਰਾਜੇ, ਉੱਥੇ ਉਹ ਚੀਜ਼ਾਂ ਡਿਟੇਲ ਦੇ ਵਿੱਚ ਮੈਂਸ਼ਨ ਕੀਤੀਆਂ ਗਈਆਂ, ਇੱਥੇ ਸਿਰਫ ਉਹਨਾਂ ਨੂੰ ਇੱਕ ਸਮਝਾਉਣ ਦਾ ਇੱਕ ਡੈਫੀਨੇਸ਼ਨ ਦਿੱਤੀ ਹੋਈ ਹੈ ਇੱਥੇ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ, ਇਸ ਤੋਂ ਬਾਅਦ 41 ਮੇਰੇ ਵਿੱਚ ਕੀ ਕਹਿੰਦੇ ਆ? ਕਹਿੰਦੇ right to work, to education and public assistance certain cases ਦੇ ਵਿੱਚ, ਕਿ ਹਰੇਕ ਬੰਦੇ ਨੂੰ ਐਜੂਕੇਸ਼ਨ ਅਤੇ ਕੰਮ ਦਾ ਹੱਕ ਹੈਗਾ ਗਾ। ਠੀਕ ਹੈ ਜੀ, ਇਸ ਤੋਂ ਬਾਅਦ ਚੱਲਦੇ ਆ ਰਾਜੇ, 42ਵਾਂ ਤੁਸੀਂ ਭਾਵੇਂ ਨਾ ਕਰਿਓ। ਠੀਕ ਹੈ ਜੀ, 43ਵਾਂ ਯਾਦ ਕਰ ਲਿਓ, ਥੋੜ੍ਹਾ ਜਿਹਾ ਸੌਖਾ ਹੈਗਾ, ਕਿਉਂਕਿ ਲਿਵਿੰਗ ਵੇਜ ਕੀ ਉਨੀ ਕੁ ਤਨਖਾਹ ਜ਼ਰੂਰੀ ਆ ਵਰਕਰਾਂ ਨੂੰ ਜਿੰਨਾ ਕੁ ਉਹਨਾਂ ਦਾ ਕੰਮ ਪਰਿਵਾਰ ਦੀ ਰੋਜੀ ਰੋਟੀ ਚੱਲ ਸਕੇ।
ਠੀਕ ਹੈ ਜੀ। 43 ਏ ਦੇ ਵਿੱਚ ਗੱਲ ਕੀਤੀ ਗਈ ਕਿ ਭਾਈ ਮੈਨੇਜਮੈਂਟ ਅਤੇ ਇੰਡਸਟਰੀ ਏਰੀਏ ਦੇ ਵਿੱਚ ਪਾਰਟੀਸਪੇਸ਼ਨ ਕਰ ਸਕਦੇ ਆ, ਵਰਕਰ ਜੋਬ ਕਰ ਸਕਦੇ ਆ। ਠੀਕ ਹੈ ਜੀ। 43 ਬੀ ਦੇ ਵਿੱਚ ਗੱਲ ਕੀਤੀ ਗਈ ਕਾਰਪੋਰੇਟ ਸੁਸਾਇਟੀਆਂ ਦੀ। ਸਭ ਤੋਂ ਮੋਸਟ ਇੰਪੋਰਟੈਂਟ ਜਿਹੜਾ ਪੇਪਰ ਦੇ ਵਿੱਚ ਬਹੁਤ ਵਾਰੀ ਰਿਪੀਟ ਹੋਇਆ, ਆਰਟੀਕਲ 44, ਯੂਨੀਫਾਰਮ ਸਿਵਲ ਕੋਡ ਦੀ ਜਿਹੜੀ ਗੱਲ ਕੀਤੀ ਗਈ ਹੈ ਸਿਟੀਜ਼ਨ ਵਾਸਤੇ, ਉਹ ਆਰਟੀਕਲ 44 ਦੇ ਵਿੱਚ ਕੀਤੀ ਗਈ ਹੈ। ਆਹ ਪਿਆ ਆਰਟੀਕਲ 45, ਇਹਦੇ ਵਿੱਚ ਗੱਲ ਕੀਤੀ ਗਈ ਜੀ ਬੱਚਿਆਂ ਨੂੰ 6 ਤੋਂ ਲੈ ਕੇ ਉੱਪਰ ਦੇ ਬੱਚਿਆਂ ਨੂੰ 14 ਸਾਲ ਤੱਕ ਸਟੱਡੀ ਕਰਵਾਈ ਜਾਊਗੀ ਫ੍ਰੀ, ਤੁਹਾਨੂੰ ਪਤਾ ਗਾ। ਦੂਜੀ ਗੱਲ ਜਿਹੜੀ ਆ ਐਜੂਕੇਸ਼ਨ ਅਤੇ ਇਕੋਨੋਮਿਕ, ਜਿਵੇਂ ਤੁਹਾਨੂੰ ਪਤਾ ਕਿ ਐਸਸੀ ਬੱਚਿਆਂ ਦੀ ਫੀਸ ਘੱਟ ਹੁੰਦੀ ਹੈ, ਦੂਜਿਆਂ ਦੀ ਵੱਧ ਹੁੰਦੀ ਹੈ। ਐਜੂਕੇਸ਼ਨ ਦੇ ਵਿੱਚ ਵੀ ਕਾਫੀ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹ ਗੱਲ ਵੀ ਜਿਹੜੀ ਕੀਤੀ ਗਈ ਹੈਗੀ ਵੀਕਰ ਸੈਕਸ਼ਨਾਂ ਬਾਰੇ, ਉਹ ਆਰਟੀਕਲ 46 ਦੇ ਵਿੱਚ ਕੀਤੀ ਗਈ ਹੈ। ਠੀਕ ਹੈ ਜੀ। ਜਿਹੜਾ ਆਪਣਾ ਆਹ ਦੂਜਾ ਗਾ ਆਪਣਾ EWS general category, ਇਹ ਵੀ ਇਸੇ ਕੈਟਾਗਰੀ 'ਚ ਆਉਂਦਾ ਗਾ। ਆਰਟੀਕਲ 47 ਦੇ ਵਿੱਚ ਕਾਹਦੀ ਗੱਲ ਕੀਤੀ ਗਈ ਹੈ? ਠੀਕ ਹੈ ਜੀ, ਕਿ ਨਿਊਟ੍ਰੀਸ਼ਨ, ਜਿਵੇਂ ਆਪਣੀਆਂ ਆਂਗਣਵਾੜੀਆਂ ਖੁੱਲ੍ਹੀਆਂ ਹੋਈਆਂ ਹੈਗੀਆਂ, ਆਂਗਣਵਾੜੀਆਂ ਖੁੱਲ੍ਹੀਆਂ ਹੋਈਆਂ, ਕਿ ਨਿਊਟ੍ਰੀਸ਼ਨ ਲੈਵਲ, ਠੀਕ ਹੈ ਜੀ, ਜਿਉਂਦੇ ਰਹਿਣ ਵਾਸਤੇ ਅਤੇ ਪਬਲਿਕ ਹੈਲਥ ਜ਼ਰੂਰੀ ਹੈ, ਡਿਊਟੀ ਬਣਦੀ ਹੈ ਉਹਨਾਂ ਬਾਰੇ ਸਮਝਾਉਣ ਦੀ। ਠੀਕ ਹੈ ਜੀ। ਸਭ ਤੋਂ ਇੰਪੋਰਟੈਂਟ ਹੈਗਾ 44ਵਾਂ ਤਾਂ ਹੈਗਾ, 48ਵਾਂ, ਬਾਕੀ ਕਰਨੇ ਜਿਹੜੇ ਜਿਹੜੇ ਕਹੇ ਉਹ ਸਾਰੇ ਕਰਨੇ ਆ। ਐਗਰੀਕਲਚਰ ਅਤੇ ਐਨੀਮਲ ਹਸਬੈਂਡਰੀ ਦੀ ਗੱਲ ਆਰਟੀਕਲ 40 ਦੇ ਵਿੱਚ ਕੀਤੀ ਗਈ ਹੈ। ਆਰਟੀਕਲ 48 ਏ ਬਾਰੇ ਆਪਾਂ ਹੁਣੀ ਗੱਲ ਕਰਕੇ ਗਏ ਹੈਗੇ, ਆਪਰੇਸ਼ਨ ਦੇ ਵਿੱਚ ਗੱਲ ਕੀਤੀ ਸੀ 48 ਏ ਬਾਰੇ ਤਾਂ ਆਪਾਂ ਕਿ ਆਪਾਂ ਕਿਵੇਂ ਆਪਦੇ ਜੰਗਲਾਂ ਅਤੇ ਜੰਗਲੀ ਜੀਵਾਂ ਨੂੰ ਬਚਾਉਣਾ ਗਾ। ਆਰਟੀਕਲ 49 ਦੇ ਵਿੱਚ ਗੱਲ ਕੀਤੀ ਗਈ ਹੈ ਪ੍ਰੋਟੈਕਸ਼ਨ ਦੀ। ਠੀਕ ਹੈ ਜੀ। ਪ੍ਰੋਟੈਕਸ਼ਨ ਕਿਵੇਂ ਕਰਨੀ ਹੈ, ਆਪਣੇ ਜਿਹੜੇ ਮੋਨੂਮੈਂਟ ਬਣੇ ਹੋਏ ਆ, ਜਿਵੇਂ ਤੁਹਾਡੇ ਕਿਲ੍ਹੇ ਲਾ ਲਓ ਆਪਣੇ ਜਾਂ ਉਹ ਇਤਿਹਾਸਕ ਜਗ੍ਹਾ, ਉਹਨਾਂ ਦੀ ਕਿਵੇਂ ਆਪਾਂ ਸੰਭਾਲ ਸੰਭਾਲ ਰੱਖਣੀ ਹੈ। ਆਰਟੀਕਲ 50 ਦੇ ਵਿੱਚ ਗੱਲ ਕੀਤੀ ਗਈ ਕਿ ਐਗਜ਼ੀਕਿਊਟਿਵ ਕਿਹੜੇ ਹੁੰਦੇ ਆ, ਜਿਵੇਂ ਰਾਸ਼ਟਰਪਤੀ ਹੋ ਗਿਆ, ਗਵਰਨਰ ਹੋ ਗਿਆ, ਅਤੇ ਇਹਨਾਂ ਦਾ ਕਹਿੰਦੇ ਜੁਡੀਸ਼ਰੀ ਨਾਲ ਕੋਈ ਸੰਬੰਧ ਨਹੀਂ ਹੋਊਗਾ, ਦੋਨੇ ਅਲੱਗ-ਅਲੱਗ ਹੋਣਗੇ, ਇੱਕ ਦੂਜੇ ਦੇ ਦਬਾਅ ਹੇਠ ਇਹ ਫੈਸਲਾ ਨਹੀਂ ਕਰ ਸਕਦੇ, ਇਹਨਾਂ ਨੂੰ ਆਜ਼ਾਦੀ ਹੈ। 51 ਦੇ ਵਿੱਚ ਗੱਲ ਕੀਤੀ ਗਈ ਹੈ ਕਿ ਆਪਾਂ ਜਿਹੜੀ ਇੰਟਰਨੈਸ਼ਨਲ ਸ਼ਾਂਤੀ ਹੈ ਉਹ 'ਤੇ ਸੁਰੱਖਿਆ ਬਣਾ ਕੇ ਰੱਖਣੀ ਹੈ, ਕਿ ਦੂਜੇ ਦੇਸ਼ਾਂ ਨਾਲ ਆਪਾਂ ਬਣਾ ਕੇ ਰੱਖਣੀ ਹੈ ਅਤੇ ਉਹਨਾਂ ਦਾ ਆਪਣੀ ਸਿਕਿਉਰਿਟੀ ਵੀ ਰੱਖਣੀ ਕਿ ਕੋਈ ਦੇਸ਼ ਆਪਣੇ 'ਤੇ ਹਮਲਾ ਨਾ ਕਰ ਦੇ, ਇਹ ਚੀਜ਼ ਵੀ ਯਕੀਨੀ ਹੈ। ਠੀਕ ਹੈ ਜੀ। ਇਹ ਕੰਪਲੀਟ ਹੋ ਗਈ ਹੁਣ ਤੁਹਾਡੀ, ਸਾਰਾ ਸਮਝ ਆ ਗਿਆ ਹੋਣਾਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ, ਕਹਿੰਦੇ ਜੀ ਜਿਹੜਾ ਆਪਣਾ ਆਰਟੀਕਲ 71 ਹੈਗਾ, ਇਹਦੇ ਅਨੁਸਾਰ ਪ੍ਰੀਸ਼ਦ ਰੱਖਣ ਵਾਲੇ ਰਾਜ ਦੀ ਵਿਧਾਨ ਪ੍ਰੀਸ਼ਦ ਦੇ ਮੈਂਬਰਾਂ ਦੀ ਕੁੱਲ ਸੰਖਿਆ ਉਸ ਰਾਜ ਦੀ ਵਿਧਾਨ ਸਭਾ ਦੇ ਕੁੱਲ ਮੈਂਬਰਾਂ ਤੋਂ ਡੈਸ਼ ਤੋਂ ਵੱਧ ਨਹੀਂ ਹੋਣੀ ਚਾਹੀਦੀ। ਤੁਹਾਨੂੰ ਪਤਾ ਕਿ ਆਪਣੇ ਤਾਂ 1970 ਦੇ ਵਿੱਚ ਵਿਧਾਨ ਪ੍ਰੀਸ਼ਦ ਆ ਜਿਹੜੀ ਉਹ ਖਤਮ ਕਰਤੀ ਸੀ। ਠੀਕ ਹੈ ਜੀ। ਹੁਣ ਆਪਣੇ ਇਕੱਲੀ ਵਿਧਾਨ ਸਭਾ ਹੈਗੀ। ਠੀਕ ਹੈ ਜੀ। ਇਹ ਕਹਿੰਦੇ ਪਰ ਜਿੱਥੇ ਵਿਧਾਨ ਪ੍ਰੀਸ਼ਦ ਹੈਗੀ ਹੈਗੀ, ਉਹਨਾਂ ਦੀ ਗਿਣਤੀ ਹੈ ਜਿਹੜੀ ਮੈਂਬਰਾਂ ਦੀ ਕੁੱਲ ਗਿਣਤੀ ਵਿਧਾਨ ਸਭਾ ਦੇ ਮੈਂਬਰਾਂ ਤੋਂ ਕਿੰਨੀ ਜ਼ਿਆਦਾ ਨਹੀਂ ਹੋਣੀ ਚਾਹੀਦੀ? ਠੀਕ ਹੈ ਜੀ। ਕਿੰਨੀ ਜ਼ਿਆਦਾ ਨਹੀਂ ਹੋਣੀ ਚਾਹੀਦੀ, ਇਹ ਪੁੱਛ ਰਹੇ ਨੇ ਜੀ। 1/3। ਮੰਨ ਲਓ ਜੇ 30 ਮੈਂਬਰ ਆ ਟੋਟਲ, ਠੀਕ ਹੈ ਜੀ, ਤਾਂ ਉਹਦਾ 1/3 ਕਿੰਨਾ ਹੁੰਦਾ? 10 ਮੈਂਬਰਾਂ ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ ਵਿਧਾਨ ਸਭਾ ਦੇ ਮੈਂਬਰ ਅਤੇ ਉਹ ਵਿਧਾਨ ਪ੍ਰੀਸ਼ਦ ਦੇ ਮੈਂਬਰ। ਠੀਕ ਹੈ ਜੀ। ਚਲੋ, 2011 ਦੀ ਜਨਗਣਨਾ ਦੇ ਅਨੁਸਾਰ ਇਹਨਾਂ ਦੇ ਵਿੱਚੋਂ ਕਿਹੜਾ ਜ਼ਿਲ੍ਹਾ ਹੈਗਾ ਜਿਸ ਦੀ ਆਬਾਦੀ ਸਭ ਤੋਂ ਵੱਧ ਹੈ? ਇਹ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਕਰਵਾ ਕੇ ਗਿਆ ਹੋਇਆ ਜੀ, ਲੁਧਿਆਣਾ ਦੀ। ਸੰਘਣੀ ਵਸੋਂ ਵੀ ਇਹਨਾਂ ਦੀ ਹੈ। ਠੀਕ ਹੈ ਜੀ। ਸਭ ਤੋਂ ਜ਼ਿਆਦਾ ਵਸੋਂ ਵੀ ਇਹਨਾਂ ਦੀ ਹੈ, ਸਭ ਤੋਂ ਵੱਡਾ ਜ਼ਿਲ੍ਹਾ ਵੀ ਇਹੀ ਹੈ, ਮਾਨਚੈਸਟਰ ਆਫ ਵੀ ਇਹਨੂੰ ਕਿਹਾ ਜਾਂਦਾ, ਬਾਈਸਾਈਕਲ ਕੈਪੀਟਲ ਵੀ ਇਹਨੂੰ ਕਿਹਾ ਜਾਂਦਾ ਗਾ। ਠੀਕ ਹੈ ਜੀ। ਡੇਂਗੂ ਕੀ ਹੈ? ਡੇਂਗੂ ਕਿਵੇਂ ਫੈਲਣ ਵਾਲੀ ਬਿਮਾਰੀ ਹੈ ਇੱਕ? ਠੀਕ ਹੈ ਜੀ। ਇਹ ਇੱਕ ਵਾਇਰਲ ਡਿਸੀਜ਼ ਹੈ ਜੀ, ਇਹ ਇੱਕ ਵਾਇਰਲ ਡਿਸੀਜ਼ ਹੈਗੀ, ਇਹ ਗੱਲ ਯਾਦ ਰੱਖਣੀ ਹੈ।
ਕਹਿੰਦੇ ਆਰਟੀਕਲ 146 ਹੈ ਜਿਹੜਾ, ਠੀਕ ਹੈ ਜੀ, ਕਹਿੰਦੇ ਆਰਟੀਕਲ 146 ਦੇ ਤਹਿਤ ਸੁਪਰੀਮ ਕੋਰਟ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਦੀ ਨਿਯੁਕਤੀ ਡੈਸ਼ ਦੁਆਰਾ ਕੀਤੀ ਜਾਂਦੀ ਹੈ। ਦੇਖੋ ਜੀ, ਇਹਨੇ ਕਿਹਾ ਸੁਪਰੀਮ ਕੋਰਟ ਦੇ ਅਧਿਕਾਰੀਆਂ ਦੀ ਤੇ ਕਰਮਚਾਰੀ, ਜਿਹੜੇ ਸੁਪਰੀਮ ਕੋਰਟ ਦੇ ਵਿੱਚ ਅਧਿਕਾਰੀ ਕੰਮ ਕਰਦੇ ਆ, ਜਿਹੜੇ ਸੁਪਰੀਮ ਕੋਰਟ ਦੇ ਵਿੱਚ ਛੋਟੇ ਛੋਟੇ ਕਰਮਚਾਰੀ ਆ, ਇਹਨਾਂ ਸਾਰਿਆਂ ਨੂੰ ਜਿਹੜੀ ਕਹਿੰਦੇ ਨਿਯੁਕਤੀ ਦਿੱਤੀ ਜਾਂਦੀ ਹੈ, ਕੌਣ ਦਿੰਦਾ ਰਾਜੇ? ਇਹ CJI ਦੇਊਗਾ, ਚੀਫ ਜਸਟਿਸ ਆਫ ਇੰਡੀਆ। ਤੇ ਜਿਹੜੇ ਹਾਈ ਕੋਰਟ ਹੋਣਗੇ, ਠੀਕ ਹੈ ਜੀ, ਉਹਨਾਂ ਦੇ ਵਿੱਚ CJ ਹੁੰਦਾ। ਇਹ ਤੁਹਾਨੂੰ ਮੈਂ ਕਿੰਨੇ ਵਾਰੀ ਦੱਸ ਕੇ ਗਿਆ ਗਾ। ਠੀਕ ਹੈ ਜੀ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ ਸਸਟੇਨੇਬਲ ਡਿਵੈਲਪਮੈਂਟ, ਇਹਦੇ ਗੋਲ ਰੱਖੇ ਗਏ ਆ। ਠੀਕ ਹੈ ਜੀ, ਕਹਿੰਦੇ 2030 ਤੱਕ ਸੰਯੁਕਤ ਰਾਸ਼ਟਰ ਨੇ ਕਿੰਨੇ ਟੀਚੇ ਨਿਰਧਾਰਤ ਕੀਤੇ ਆ? ਕਿੰਨੇ ਟੀਚੇ ਨਿਰਧਾਰਤ ਕੀਤੇ ਆ? ਇਹ ਨਿਰਧਾਰਤ ਕੀਤੇ ਜੀ 17 ਟੀਚੇ। ਹੁਣ ਕਹਿਣਗੇ ਬੱਚੇ ਕਿ 17 ਟੀਚੇ ਕੀ ਹੋਏ ਰਾਜੇ? ਕਿ ਆਪਾਂ ਸਾਰੇ ਦੇਸ਼ਾਂ ਨੇ ਆਪਦੇ ਦੇਸ਼ਾਂ ਨੂੰ ਐਜੂਕੇਸ਼ਨ ਦੇ ਵਿੱਚ, ਵੂਮੈਨ ਇੰਪਰੂਵਮੈਂਟ ਦੇ ਵਿੱਚ, ਇੰਡਸਟਰੀਅਲ ਦੇ ਵਿੱਚ, ਗੇਮਸ ਦੇ ਵਿੱਚ, ਠੀਕ ਹੈ ਜੀ, ਇਕੋਨੋਮੀ ਦੇ ਵਿੱਚ ਕਾਫੀ ਚੀਜ਼ਾਂ ਰਲਾਈਆਂ ਜਾਂਦੀਆਂ। ਇਹ 17 18 ਗੋਲ ਲਿੱਤੇ ਹੁੰਦੇ ਆ ਕਿ ਹਰੇਕ ਦੇ ਵਿੱਚ ਆਪਾਂ ਵਧੀਆ ਤੋਂ ਵਧੀਆ ਪਰਫਾਰਮ ਕਰਕੇ, ਠੀਕ ਹੈ ਜੀ, ਕਿ ਆਪਣੇ ਦੇਸ਼ ਦਾ ਜਿਹੜਾ ਰੈਂਕ ਆ ਉਹ ਉੱਚਾ ਲੈ ਕੇ ਆਉਣਾ। 2030 ਤੱਕ ਦਾ ਇਹ ਏਜੰਡਾ ਦਿੱਤਾ ਹੋਇਆ ਕਿ ਦੇਖਦੇ ਹਾਂ ਕਿਹੜਾ ਦੇਸ਼ ਪਾਸ ਹੁੰਦਾ ਭਾਈ ਇਹਦੇ ਵਿੱਚ। ਆ ਰਾਜੇ ਤੁਹਾਨੂੰ ਆਪਦੇ ਆਪ ਪਤਾ ਹੋਣਾ ਚਾਹੀਦਾ, ਕਿਉਂਕਿ ਮੈਂ ਤੁਹਾਨੂੰ ਹੁਣੀ DPSP ਕਰਵਾ ਕੇ ਗਿਆ ਗਾ। DPSP ਦੇ ਵਿੱਚ ਤੁਹਾਨੂੰ ਮੈਂ ਐਂਸ਼ੀਅੰਟ ਮੋਨੂਮੈਂਟ ਬਾਰੇ ਗੱਲ ਕਰਕੇ ਗਿਆ, ਜਿਵੇਂ ਮੈਂ ਦੱਸ ਕੇ ਗਿਆ ਸੀ, ਜਿਵੇਂ ਆਪਣੀਆਂ ਵਿਰਾਸਤਾਂ ਹੁੰਦੀਆਂ ਗੀਆਂ, ਉਹਨਾਂ ਨੂੰ ਆਪਾਂ ਸਾਂਭ ਕੇ ਰੱਖਣਾ ਗਾ, ਉਹਨਾਂ ਦੀ ਸੰਭਾਲ ਕਰਨੀ, ਉਹਨਾਂ ਨੂੰ ਬਚਾ ਕੇ ਰੱਖਣਾ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕੀਏ ਕਿ ਸਾਡਾ ਇਹ ਇਤਿਹਾਸ ਆ ਭਾਈ ਸਾਹਿਬ। ਠੀਕ ਹੈ ਜੀ, ਇਹਦੀ ਗੱਲ ਕਹਿੰਦੇ ਕਿਹੜੇ ਆਰਟੀਕਲ ਦੇ ਵਿੱਚ ਕੀਤੀ ਗਈ ਹੈ? ਹੁਣੀ ਕਰਵਾ ਕੇ ਗਿਆ ਰਾਜੇ DPSP ਤਾਂ ਭੁੱਲਣ ਦਾ ਤੁਹਾਡਾ ਹੱਕ ਵੀ ਨਹੀਂ ਬਣਦਾ, ਤਾਂ ਆਰਟੀਕਲ 49। ਠੀਕ ਹੈ ਜੀ, ਕਿਵੇਂ ਲੱਗਿਆ ਲੈਕਚਰ ਇਹ ਤੁਹਾਨੂੰ ਦੱਸਣਾ, ਕਮੈਂਟਾਂ ਦੇ ਵਿੱਚ ਦੱਸਣਾ ਤੁਸੀਂ। ਤੇ ਦੂਜੀ ਗੱਲ ਰਾਜੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣਾ ਚੈਨਲ ਸਬਸਕ੍ਰਾਈਬ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਵੱਧ ਤੋਂ ਵੱਧ ਰਾਜੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਧੰਨਵਾਦ।